ਹੁਸ਼ਿਆਰਪੁਰ ਦੀਆਂ ਜ਼ਿਲ੍ਹਾ ਕਚਹਿਰੀਆਂ ਜਿਸ ਨੂੰ ਕਿ ਇंसाफ ਦੇ ਮੰਦਰ ਵਜੋਂ ਵੀ ਜਾਣਿਆ ਜਾਂਦਾ ਹੈ ਤੇ ਇਸ ਮੰਦਰ 'ਚ ਇंसाफ ਲੈਣ ਲਈ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ 'ਚ ਆਮ ਲੋਕ ਆਉਂਦੇ ਨੇ ਤੇ ਇਸ ਤੋਂ ਇਲਾਵਾ ਅਨੇਕ ਦਿਨ ਕਚਹਿਰੀਆਂ 'ਚ ਵੱਡੇ ਅਫਸਰਾਂ ਦਾ ਵੀ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਪ੍ਰੰਤੂ ਬਹੁਤ ਹੈਰਾਨੀ ਦੀ ਗੱਲ ਹੈ ਕਿ ਇਸ ਇंसाफ ਦੇ ਮੰਦਰ 'ਚ ਕੁਝ ਲੋਕ ਚੰਦ ਪੈਸਿਆਂ ਦੀ ਖਾਤਰ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਸ਼ਰਯਾਮ ਖਿਲਵਾੜ ਕਰਦੇ ਨਸਰਾ ਰਹੇ ਨੇ ਜਿਸ ਦੀ ਤਾ ਸਾ ਉਦਾਹਰਨ ਉਸ ਵਕਤ ਸਾਹਮਣੇ ਆਈ ਜਦੋਂ ਹੁਸ਼ਿਆਰਪੁਰ ਦੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਆਪਣੀ ਫੂਡ ਸੇਫਟੀ ਦੀ ਟੀਮ ਨਾਲ ਹੁਸ਼ਿਆਰਪੁਰ ਦੀ ਬੇहद ਅਲੀਸ਼ਾਨ ਜ਼ਿਲ੍ਹਾ ਕਚੇਰੀਆਂ ਚ ਬਣੀ ਕੰਟੀਨ 'ਚ ਸ਼ਿਕਾਇਤ ਮਿਲਣ ਤੋਂ ਬਾਅਦ ਰੇਡ ਕੀਤੀ ਤੇ ਇਸ ਦੌਰਾਨ ਕੰਟੀਨ ਦੇ ਹਾਲਾਤ ਵੇਖ ਕੇ ਫੂਡ ਸੇਫਟੀ ਟੀਮ ਦੇ ਅਧਿਕਾਰੀ ਅਤੇ ਕਰਮਚਾਰੀ दंग रह ਗਏ ਕਿਉਂਕਿ ਜਿੱਥੇ ਕੰਟੀਨ 'ਚ ਨਾ ਤਾਂ ਸਫਾਈ ਨਾਮ ਦੀ ਕੋਈ ਚੀਜ਼ ਸੀ ਤੇ ਨਾ ਹੀ ਕੰਟੀਨ ਪ੍ਰਬੰਧਕਾਂ ਦੇ ਕੋਲ ਫੂਡ ਲਾਇਸੈਂਸੀ ਸੀ ਤੇ ਇਸ ਤੋਂ ਵੀ ਵੱਡੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਕੰਟੀਨ ਚਾਲਕਾਂ ਵੱਲੋਂ ਲੋਕਾਂ ਨੂੰ ਐਕਸਪਾਇਰੀ ਸਮਾਨ ਖਵਾ ਕੇ ਉਹਨਾਂ ਨੂੰ ਬਿਮਾਰੀਆਂ ਦੇ ਮੂੰਹ ਵੱਲ ਧੱਕਿਆ ਜਾ ਰਿਹਾ ਸੀ ਜਿਸ ਨੂੰ ਵੇਖ ਕੇ ਮੌਕੇ ਤੇ ਮੌਜੂਦ ਹਰ ਕੋਈ ਵਿਅਕਤੀ ਹੈਰਾਨ ਰਹਿ ਗਿਆ ਮੀਡੀਆ ਨਾਲ ਗੱਲਬਾਤ ਰਾਨੀ ਸੀਲਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕੰਟੀਨ ਚ ਗੰਦਗੀ ਅਤੇ ਐਕਸਪਾਇਰੀ ਸਮਾਨ ਵਿਕਣ ਦੀ ਸ਼ਿਕਾਇਤ ਮਿਲੀ ਸੀ ਜਿਸ ਤੋਂ ਬਾਅਦ ਉਹਨਾਂ ਵੱਲੋਂ ਆਪਣੀ ਟੀਮ ਨਾਲ ਕੰਟੀਨ ਚ ਰੇਡ ਕੀਤੀ ਗਈ ਤਾਂ ਇੱਥੋਂ ਦੇ ਭਿਆਨਕ ਹਾਲਾਤ ਵੇਖ ਕੇ ਉਹ ਸੱਚਮੁੱਚ ਹੀ 당ਗ ਰਹਿ ਗਏ ਕਿ ਕਿਵੇਂ ਕੋਈ ਵਿਅਕਤੀ ਇਨ ਸਾਫਤੇ ਮੰਦਰ ਚ ਇਸ ਤਰ੍ਹਾਂ ਲੋਕਾਂ ਦੀਆਂ ਜਾਨਾਂ ਨਾਲ ਖੇਡ ਰਿਹਾ ਹੈ ਹੁਣ ਕਿਹਾ ਕਿ ਸਭ ਤੋਂ ਵੱਡੀ ਗੱਲ ਕੰਟੀਨ ਚ ਲੋਕਾਂ ਨੂੰ ਐਕਸਪਾਇਰੀ ਸਮਾਨ ਵੀ ਪਰੋਸਿਆ ਜਾ ਰਿਹਾ ਸੀ ਜਿਸ ਤੋਂ ਸੈਸੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕੰਟੀਨ ਦੇ ਪ੍ਰਬੰਧਕਾਂ ਨੂੰ ਨਾ ਤਾਂ ਅਧਿਕਾਰੀਆਂ ਦਾ ਹੀ ਕੋਈ ਡਰ ਹੈ ਤੇ ਨਾ ਹੀ ਕਾਨੂੰਨ ਦਾ ਕੋਈ ਖੋਫ ਹੈ ਡਾਕਟਰ ਲਖਵੀਰ ਸਿੰਘ ਨੇ ਕਿਹਾ ਕਿ ਕੰਟੀਨ ਕੋਲ ਫੂਡ ਸੇਫਟੀ ਲਾਇਸੈਂਸ ਤੱਕ ਵੀ ਨਹੀਂ ਹੈ ਜਿਸ ਕਾਰਨ ਸਾਡੀ ਟੀਮ ਵੱਲੋਂ ਇਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਤੇ ਜੇਕਰ ਜਲਦ ਕੰਟੀਨ ਦੇ ਹਾਲਾਤਾਂ 'ਚ ਇਹਨਾਂ ਵੱਲੋਂ ਸੁਧਾਰ ਨਾ ਕੀਤਾ ਗਿਆ ਤਾਂ ਫਿਰ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਹੁਸ਼ਾਰਪੁਰ نیوز ਦੇ ਨਾਲ ਚੇਤਨ ਕਸ਼ਪਤ ਰਿਪੋਰਟ। ਅੱਜ ਤੁਸੀਂ ਇੱਥੇ ਜਿਹੜੀ ਨਵਾਂ ਕੋਰਟ ਬਣਿਆ ਹੈ ਵਧੀਆ ਕੰਟੀਨ ਜਿੱਥੇ ਵੱਡੇ ਵੱਡੇ ਪੜੇ ਲਿਖੇ ਬੰਦੇ ਆਉਂਦੇ ਆ ਡੈਲੀ ਕੀ ਦੇਖਿਆ ਇੱਥੇ ਤੁਸੀਂ? ਅ ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ ਕੰਟੀਨ ਹੈ ਇਹਨਾਂ ਦੀ ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ ਹੋਰ ਚਾਹ ਪਾਣੀ ਸਮੋਸੇ ਹੱਥੀਂ ਖਾਂਦੇ ਅੱਜ ਵਿਚਾਰ ਸੀ ਕਿ ਇਹ ਅਚੰਚੇਤ ਕਿਉਂਕਿ ਬਹੁਤ ਸਾਰੇ ਵਕੀਲ, ਦੋਸਤ ਹੋਰ ਸਭ ਨੇ ਕਿਹਾ ਸੀ ਵੀ ਕੰਟੇਨ ਦੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ। ਤਾਂ ਪਿੱਛੋਂ ਡਾਇਰੈਕਸ਼ਨਸ ਵੀ ਸਰਕਾਰ ਦੀਆਂ ਆਈਆਂ ਕਿ ਜਿਹੜੇ ਕੰਟੇਨ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਏ। ਉਹਦੇ ਤਹਿਤ ਮੈਂ ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ ਸਾਰੇ ਆਏ ਆ ਤੇ ਜਦੋਂ ਇਹ ਕੰਟੇਨ 'ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫਾਲੋ ਕੀਤੇ ਹੋਏ। ਕਿਸੇ ਨੇ ਕੋਈ ਕੈਪ ਨਹੀਂ, ਝਾਲਾ ਤੇ ਰੋਟੀ ਵੀਡੀਓ ਵਾਇਰਲ ਹੁੰਦੀਆਂ ਅਸੀਂ ਲੋਕਾਂ ਨੂੰ ਕਹਿੰਦਾ ਤੇ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ ਉਸ ਤੋਂ ਪਹਿਲਾਂ ਹੀ ਠੀਕ ਕਰ ਲਓ ਅਵੇਅਰਨੈਸ ਤਾਂ ਅੱਜ ਕੱਲ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਕਿ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਬਾਰ ਬਾਰ ਕਹਿੰਨੇ ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ ਵਰਕਸ਼ਾਪ ਚ ਅੰਦਰ ਦੇਖੇ ਕਿਚਨ ਵਿੱਚ ਵੀ ਤੁਸੀਂ ਯਾਰ ਕੋਈ ਧਿਆਨ ਹੀ ਨਹੀਂ ਰੱਖ ਰਹੇ ਅਸੀਂ ਦੇਖਿਆ ਡਸਟ ਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ ਚ ਖੁੱਲਾ ਆ ਔਰ ਆ ਕੋਈ ਜਿਹੜੀ ਸੌਸ ਜਿਹੇ ਆਦਰ ਕਨਨ ਹਾਈਜਨਿਕਾ ਦੇਖਣ ਤੋਂ ਹੀ ਲੱਗ ਰਹੀ ਹੋਣੀ ਐ ਐਕਸਪਾਇਰੀ ਜਿਹੜੀ ਆ ਸਾਸ ਵੀ ਮਿਲੀ ਆ ਸਾਨੂੰ ਜਿਹੜੀ ਮਈ 2024 23 ਐਕਸਪਾਇਰ ਹੋ ਚੁੱਕੀ 23 ਦੀ 22 ਦੀ ਸੀਗੀ ਸਾਲ ਇੱਕ ਡੇਟ ਸੀਗੀ ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਆ ਸੋ ਦੇਖਦੇ ਹਾਂ ਵੀ ਹੈਗੇ ਧਿਆਨ ਦੇਣ ਦੇ ਸਭ ਤੋਂ ਵੱਡੀ ਪੁਤਾਹੀ ਕੀ ਹੈ ਤੇ ਇਹਨਾਂ ਬੰਦਿਆਂ ਕੋ ਕੋਈ ਫੂਡ ਸੈਫਟੀ ਦਾ ਲਾਇਸੈਂਸ ਨਹੀਂ ਹੈ ਜਦ ਕਿ ਐਕਟ ਕਹਿੰਦਾ ਤੇ ਕੋਈ ਚੀਜ਼ ਫॉर ਸੇਲ ਫॉर ਹਿਊਮਨ ਕੰਜ਼ਮਪਸ਼ਨ ਹੋਵੇ ਔਰ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਵਿੰਦਾ ਉਹ ਨਹੀਂ ਫੂਡ ਦਾ ਕੰਮ ਕਰੇ ਵੀ ਸਕਦਾ ਸਰ ਤੋਂ ਨਹੀਂ ਇਦਾਂ ਹੀ ਲੱਗਦਾ ਸਭ ਤੋਂ ਵੱਧ ਪੜੇ ਲਿਖੇ ਜੱਜੇ ਜਿੱਥੇ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖੜਾਇਆ ਜਾ ਰਿਹਾ ਹਾਂ ਜਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ ਮੇਰੇ ਖਿਆਲ ਕਸਟਮਰ ਬੜਾ ਅਵੇਅਰ ਆ ਬਹੁਤ ਪੜੇ ਲਿਖੇ ਆ ਸਾਰੇ ਔਰ ਮੇਰਾ ਖਿਆਲ ਆ ਵੀ ਜਿਹੜੇ ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ ਉਹਨਾਂ ਨੇ ਕੁਛ ਨਾ ਕੁਛ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਆ ਫੂ ਸਾਂਤਾ ਜ਼ਿਲ੍ਹੇ ਦੀ ਜ਼ਿੰਮੇਵਾਰੀਆਂ ਸਾਰੀ ਸਾਡੀ ਟੀਮ ਆਈ ਆ ਅਸੀਂ ਜਿਹੜੇ ਪੈਰਾਮੀਟਰ ਆ ਫੂਡ ਸੇਫਟੀ ਸਟੈਂਡਰਡ ਅਥਾਰਟੀ ਆਫ ਇੰਡੀਆ ਦੇ ਸਾਰੇ ਦੇਖਾਂਗੇ ਫਾਲੋ ਕੀਤੇ ਕਿ ਨਹੀਂ ਕੀਤੇ ਔਰ ਇਹਨਾਂ ਨੂੰ ਅਜਿਹਾ ਇੰਪਰੂਵਮੈਂਟ ਨੋਟਸ ਦੇ ਚੱਲੇ ਆ ਐ ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ ਉਹਰੇ ਆ ਜਾਓ ਇਹਨਾਂ ਨੂੰ ਫੂਡ ਸੇਫਟੀ ਦਾ ਅਜ ਦੇਤਾ ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਲੱਗਦੀਆਂ ਤਾਂ ਲੀਗਲ ਕਾਰਵਾਈ ਹੋਵੇ ਲੀਗਲ ਕਾਰਵਾਈ ਵਿੱਚ ਲੀਗਲ ਸੰਪੰਨ ਕਰਾਂਗੇ ਔਰ ਨਹਾਏ ਜਿੰਦਾ ਚਲਾਨ ਕਟਾਂਗੇ ਇਹਨਾਂ ਦਾ ਸਾਰਾ ਕੰਮ ਨਹਾਏ ਜਿੰਦਾ ਚਲਾਨ ਹੋਣਾ ਤੇ ਅਨਹਾਕਿੰਦੇ ਚਲਾਉਂਦਾ ਰਿਹਾ ਸੀ ਜਿੰਨੇ ਕਾਸੀ ਜਿੰਨੇ 11 12 ਜਿੰਨੇ ਫੂਡ ਵਾਲੇ ਸੀਗੇ ਉੱਤੇ ਆਊਟਲੈਟ ਐਫ ਵੀਓ ਬਣਿਓ ਚਾਹ ਚਾਏ ਭੁੱਖੇ ਸੀ ਚਾਹ ਵੱਡੀ ਕੰਡੀਸ਼ਨ ਸੀ ਹੈਰਾਨੀ ਦੀ ਗੱਲ ਸੀ ਬੱਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ ਔਰ ਆ ਕੋਟ ਕੰਪਲੈਕਸ ਚ ਦੇਖਿਆ ਇਹਦੇ ਕੋਈ ਰਜਿਸਟ੍ਰੇਸ਼ਨ ਨਹੀਂ ਹੈਗਾ ਔਰ ਜਦੋਂ ਇੱਕ ਹੋਰ ਕੰਟੀਨ ਚ ਵਿਜ਼ਿਟ ਕੀਤਾ ਸੀਗਾ ਉੱਥੇ ਵੀ ਹੈ ਨਹੀਂ ਆਈਵੀ ਹਸਪੀਟਲ ਉਹਨਾਂ ਕੋ ਵੀ ਰਜਿਸਟ੍ਰੇਸ਼ਨ ਅਸੀਂ ਜਦੋਂ ਕਿ ਲਾਇਸੈਂਸ ਲੈਣਾ ਬਣਦਾ ਸੀਗਾ ਰਜਿਸਟ੍ਰੇਸ਼ਨ ਤੇ ਇੱਕ ਰੇੜੀ ਵਾਸਤੇ ਛੋਟੀ ਜਿਹੀ ਕੈਟਾਗਰੀ ਦੀ 2.5000 ਰੁਪਏ ਸੇਅ ਲ ਹੈ ਦੇ ਲਈ ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਲੋਕੀ ਫਿਰ ਅੰਗਲਾ ਪੰਜਾਬ ਸਾਡਾ ਕਿੱਦਾਂ ਵੱਡਜੂਗਾ ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋਜੂਗਾ ਗੱਲਾਂ ਵਿਦੇਸ਼ਾਂ ਦੀਆਂ ਕਰਦੇ ਔਰ ਹੈਰਾਨੀ ਦੀ ਗੱਲ ਹੈ ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ ਉਹ ਵੀ ਕਿਤਨਾ ਕਿਤੇ ਕਿੰਤੂ ਪ੍ਰੰਤੂ ਕਰਦੇ ਆ ਭਈ ਜੀ ਵਿਦੇਸ਼ਾਂ 'ਚ ਉਹ ਹੁੰਦਾ ਫੂਰ ਸੇਫਟੀ ਨਿਯਮ ਜੈਦਾ ਹੁੰਦੇ ਯਾਰ ਕੌਣ ਹੈ ਜਿਹਨੇ ਫਾਲੋ ਕਰਨੇ ਆ ਆਪਾਂ ਹੀ ਕਰਨੇ ਆ ਨਾ ਆਪਾਂ ਹੀ ਦੇਸ਼ ਨੂੰ ਛੋੜਾ ਬਣਾ ਲਈਏ ਫਿਰ ਆਪਾਂ ਫਾਲੋ ਕਰ ਲਈਏ ਨਿਯਮ ਨਿਯਮ ਸਾਡੇ ਵੀ ਹੈਗੇ ਨਿਯਮ ਉਹਨਾਂ ਦੇ ਵੀ ਹੈਗੇ ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ ਪਰ ਪਤਾ ਨਹੀਂ ਕਿਉਂ ਇੰਨਾ 818 ਰੁਪਈਆ ਕਿਉਂ ਆ ਲੱਗਦਾ ਥੈਂਕ ਯੂ